ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਝੰਡੇ ਵੀਰ ਦੇ ਘਰ ਆਏ ਆ ਦੋਸਤੋ। ਰੂਟੀਨ ਦੇ ਵਿੱਚ ਭਰਾ ਕੰਮ ਕਰਦਾ, ਇਸੇ ਤਰ੍ਹਾਂ ਹੀ ਪਸ਼ੂ ਆਉਂਦੇ ਆ ਡੇਲੀ ਰੂਟੀਨ ਦੇ ਵਿੱਚ, ਵਪਾਰ ਦਾ ਕੰਮ ਆ। ਤੇ ਖਾਸ ਵਿਜ਼ਿਟ ਪਿੰਡ ਤੁਸੀਂ ਕੈਰੋਂ ਕਰਨੀ ਆ, ਠੀਕ ਆ ਜੀ। ਤੇ ਨੰਬਰ ਵੀਰ ਝੰਡਾ ਸਿੰਘ ਦੇ ਬਿਲਕੁਲ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਕਾਲ ਕਰ ਲਿਓ, ਠੀਕ ਆ ਜੀ। ਅੱਜ ਟੋਟਲ 5 ਪਸ਼ੂ ਤੁਹਾਨੂੰ ਦਿਖਾਉਣੇ ਆਪਾਂ। ਦੋ ਵਹਿੜਾਂ ਨੇ ਤੇ ਦੋ ਇੱਧਰ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਠੀਕ ਆ ਜੀ। ਤੇ ਇੱਕ ਤੋਕੜ ਗੱਭਣ ਵਹਿੜ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੇ ਬਲੈਕ ਰੰਗ ਦੇ ਵਿੱਚ, ਇਹ ਛੋਟੀ ਵਹਿੜ ਦੋਸਤੋ, ਠੀਕ ਆ ਜੀ, ਇਹ ਤੋਕੜ ਗੱਭਣ ਆ। ਤੇ ਇੱਕ ਵੱਡੇ ਕੱਦ ਕਾਠ ਦੇ ਵਿੱਚ ਇਹ ਵਹਿੜ ਦਿਖਾ ਦਾਂਗੇ ਤੁਹਾਨੂੰ। ਇਹ ਸੂਈ ਸਵਾਈ ਹੈ, ਠੀਕ ਆ ਜੀ। ਕਿੰਨੇ ਕੁ ਦਿਨਾਂ ਦੀ ਸੂਈ ਆ ਤੇ ਕੀ ਇਹਨਾਂ ਮਗਰ ਬੱਚੇ ਆ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਇੱਕ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਇੱਕ ਮਾਲੀ ਦਿਖਾ ਦਾਂਗੇ, ਠੀਕ ਹੈ ਜੀ। ਮੂੰਹੋਂ ਦੰਦੀ ਖੀਰਾ ਮਾਲੀ ਆ ਤੇ ਕੋਈ ਭਰਾ ਅੱਗੇ ਨਾਰਮਲੀ ਪਸ਼ੂਆਂ ਦੇ ਵਿੱਚ ਰੱਖਣਾ ਚਾਹੁੰਦਾ, ਠੀਕ ਹੈ ਜੀ, ਮਾਲੀ, ਤੇ ਤੁਸੀਂ ਜਿਹੜਾ ਫੋਨ ਕਰ ਲਿਓ, ਕੰਟੈਕਟ ਕਰ ਲਿਓ ਤੇ ਰੇਟ ਪੜਤਾ ਆਪਾਂ ਵਿੱਚੇ ਸਾਂਝਾ ਕਰ ਦਿਆਂਗੇ ਤੁਹਾਡੇ ਨਾਲ, ਠੀਕ ਆ ਜੀ। 8 ਫਰਵਰੀ ਤਰੀਕ ਤੇ ਸਮਾਂ ਕੋਈ ਸ਼ਾਮ ਦੇ 4, 4:30 ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ ਵੀਰ ਝੰਡਾ ਸਿੰਘ ਦੇ ਨਾਲ, ਲੈ ਲੈਂਦੇ ਆ ਡਿਟੇਲ। ਇੱਕ ਬੂਰੀ ਮੱਝ ਦਿਖਾ ਦਾਂਗੇ, ਇਹ ਵੀ ਸੱਜਰ ਸੂਈ ਆ, ਤੇ ਇੱਕ ਬਲੈਕ ਰੰਗ ਦੇ ਵਿੱਚ ਆ ਕ੍ਰੋਸ ਜਿਹੜੀ ਮੱਝ ਝੋਟੀ ਤੁਹਾਨੂੰ ਦਿਖਾ ਦਿਆਂਗੇ, ਇਹ ਵੀ ਬਿਲਕੁਲ ਸੱਜਰ ਤਾਜੀ ਸੂਈ ਆ, ਠੀਕ ਆ। ਸਭ ਤੋਂ ਪਹਿਲਾਂ ਵੀਰ ਝੰਡੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਝੰਡੇ ਵੀਰ, ਠੀਕ ਆ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਸ਼ੁਕਰ ਹੈ ਮਾਲਕ ਦਾ, ਬਹੁਤ ਵਧੀਆ ਵੀਰੇ।
ਵਧੀਆ ਵਧੀਆ ਵੀਰ ਜੀ, ਹਾਂਜੀ।
ਅੱਛਾ ਝੰਡੇ ਵੀਰ, ਅੱਜ ਟੋਟਲ 5 ਐਨੀਮਲ ਆਪਣੇ ਕੋਲ ਆ?
ਹਾਂਜੀ ਹਾਂਜੀ, ਪੰਜ ਆ ਵੀਰ ਜੀ।
ਠੀਕ ਆ ਜੀ।
ਹਾਂਜੀ।
ਤੇ ਚਾਰ ਐਨੀਮਲ ਜਿਹੜੇ ਆਪਣੇ ਹੁਣ ਦੁੱਧ ਤੇ ਚੱਲਣ ਡਏ, ਇੱਕ ਤੋਕੜ ਗੱਭਣ ਵੈੜ ਆ।
ਹਾਂਜੀ ਹਾਂਜੀ।
ਤੇ ਬਾਕੀ ਆ ਤਿੰਨੇ ਪਸ਼ੂ ਸੱਜਰ ਹੀ ਆ?
ਹਾਂਜੀ ਹਾਂਜੀ, ਤਿੰਨੇ ਸੱਜਰ ਹੀ ਆ ਵੀਰ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਠੀਕ ਆ। ਤੇ ਝੰਡੇ ਵੀਰ, ਸ਼ੁਰੂਆਤ ਇਸੇ ਝੋਟੀ ਤੋਂ ਕਰ ਲਈਏ।
ਹਾਂਜੀ ਹਾਂਜੀ।
ਕੀ ਵੇਰਵਾ ਇਹਦਾ ਭਰਾ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੇ।
ਦੂਜਾ ਸੂਆ।
ਹਾਂਜੀ, ਤੇ ਮੂੰਹੋਂ ਵੀਰ ਜੀ ਇਹ ਛੇ ਦੰਦ ਜੀ।
ਹੂੰ ਹੂੰ ਠੀਕ ਆ ਜੀ।
ਹਾਂਜੀ। ਤੇ ਆਹ ਬੱਚਾ ਜੇ ਕੱਟਾ।
ਕੱਟਾ ਮਗਰ।
ਹਾਂਜੀ ਹਾਂਜੀ, 2 ਤੋਂ 2.5 ਕਿਲੋ ਵੀਰ ਜੀ ਇਹਦੀ ਗਾੜ ਜੇ।
ਠੀਕ ਆ ਜੀ।
ਦੁੱਧ ਵੀਰ ਜੀ ਇਹਦੇ ਕੋਲੇ 13 ਕਿਲੋ ਹੋਊਗਾ ਜੇ ਗਰੰਟੀ ਵਾਲਾ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ।
ਤੇ ਬਾਕੀ ਆ ਵੀ ਸੀਲ ਸਲਾਗ ਕਰਮਾਂ ਵਾਲੀ ਬਹੁਤ ਆ।
ਲਓ ਵੀ, ਬਾਕੀ ਹਾਈਟ ਕੱਦ ਚੈੱਕ ਕਰੋ।
ਹਾਂਜੀ।
ਫੁੱਲ ਵੱਡੀ ਆ ਦੋਸਤੋ, ਸਿੰਗਲ ਹੱਡੀ ਦੀ ਆ, ਪਤਲਾ ਪਿੰਡਾ ਬਿਲਕੁਲ।
ਹਾਂ।
ਦੁੱਧ ਕਿੰਨਾ ਦੱਸਿਆ, 13 ਲੀਟਰ ਹੀ ਆ?
ਹਾਂਜੀ, 13 ਕਿਲੋ ਦੁੱਧ ਵੀਰ ਜੀ ਹੋਣਾ ਹੈ।
13 ਕਿਲੋ ਆ। ਲਓ ਜੀ, 13 ਕਿਲੋ ਦੁੱਧ ਦੇ ਥੱਲੇ ਹਾਜ਼ਰ, ਮਗਰ ਕੱਟਾ।
ਹਾਂਜੀ ਹਾਂਜੀ। ਹਾਂ।
ਅੱਜ ਦਿਨ ਕੋਈ ਫੇਰ ਦੱਸ ਕੇ ਝੰਡੇ ਕਿੰਨੇ ਹੋਏ?
ਵੀਰ ਜੀ ਇਹਨੂੰ 7-8 ਦਿਨ ਅੱਜ ਹੋ ਗਏ ਸੂਈ ਨੂੰ।
8-7 ਕੁ ਦਿਨ ਹੀ ਹੋਏ ਆ।
ਹਾਂਜੀ ਹਾਂਜੀ। ਤੇ ਤਾਜੀ ਆ ਬਿਲਕੁਲ ਵੀਰ ਜੀ, ਆਰਡਰ ਉਡਰ ਵੇਖੋ ਕਰਮਾਂ ਵਾਲੀ ਦਾ ਬਹੁਤ, ਉਹਨਾਂ ਹੀ ਗਾਂਹ ਨੂੰ ਉਹਨਾਂ ਪਛਾਣ ਨੂੰ।
ਠੀਕ ਆ ਜੀ। ਠੀਕ ਆ ਜੀ। ਲਓ ਵੀ, ਬਾਕੀ ਦੋਸਤੋ ਢਾਂਚੇ ਢੂੰਚੇ ਦੀ ਕਰੋ ਚੈੱਕ, ਬੜੀ ਵਧੀਆ।
ਹਾਂਜੀ ਹਾਂਜੀ। ਹਾਂਜੀ।
ਸ਼ਾਹੀ ਸ਼ੂਈ ਤੁਸੀਂ ਕਰੋ ਚੈੱਕ, ਠੀਕ ਆ ਜੀ।
ਹਾਂਜੀ ਹਾਂਜੀ। ਤੇ ਹਾਂ, ਤੇ ਮੂੰਹ ਵੀ ਵੇਖੋ ਵੀਰ ਜੀ, ਵੇਖੋ ਇੱਧਰ ਵੇਖੋ, ਆਹ ਵਿਖਾਓ, ਛੇ ਦੰਦ ਜੇ ਪਿਓਰ, ਆਹ ਵੇਖੋ।
ਤੇ ਬਿਲਕੁਲ ਸਿੰਗਲ ਹੱਡੀ ਦੇ ਵਿੱਚ ਆ, ਹਵਾਨੇ ਚੱਡੇ ਦੀ ਸਾਫ ਸੁਥਰੀ ਆ, ਬਟਨਾਂ ਵਾਲਾ ਲੇਵਾ, ਠੀਕ ਆ ਜੀ। ਆ ਆ ਹਾਂ ਹਾਂ ਠੀਕ
ਹਾਂ ਹਾਂਜੀ ਹਾਂਜੀ, ਐਦਾਂ ਹੀ ਭਾਵੇਂ ਮੰਨ ਲਓ ਕਰਮਾ, ਜੋ ਮਰਜ਼ੀ ਮੰਨ ਲਓ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ, ਠੀਕ ਆ ਜੀ, ਬਿਲਕੁਲ ਛੋਟਾ ਸਿੰਗ ਆ, ਠੀਕ ਆ ਜੀ, ਕੋਕੇ ਜੜੇ ਪਏ ਆ, ਛੋਟਾ ਸਿੰਗ।
ਹਾਂ
ਤੇ 13 ਕਿਲੋ ਦੁੱਧ ਇਸ ਵਕਤ ਦੇ ਥੱਲੇ ਹਾਜ਼ਰ।
ਹਾਂਜੀ।
ਬਾਕੀ ਮੇਰਾ ਭਰਾ ਬੇਸ਼ੱਕ ਦੋ ਟਾਈਮ ਚੋ ਕੇ ਤਸੱਲੀ ਕਰ ਲਓ।
ਚਵਾਈ ਵੀਰ ਜੀ ਇੱਕ ਨੰਬਰ ਦੀ, ਜਿੱਦਾਂ ਮਰਜ਼ੀ ਕੋਈ ਦੋ ਡੰਗ ਵੀਰ ਭਰਾ ਕੋਈ ਚੋ ਕੇ ਆਪਣੀ ਤਸੱਲੀ ਕਰੇ।
ਠੀਕ ਆ ਜੀ।
ਆਰਡਰ ਊਡਰ ਵੇਖੋ ਵੀਰ ਜੀ ਕਰਮਾਂ ਵਾਲੀ ਨੂੰ ਐ ਪੂਰਾ ਫਿਕਸ ਆਰਡਰ ਆ।
ਹਾਂ, ਲਓ ਵੀ, ਬਾਕੀ ਬਹੁਤ ਵਧੀਆ ਖੂਬਸੂਰਤ ਲੇਵਾ, ਇੱਕ ਸਾਰ ਪੱਧਰ ਲੇਵਾ, ਧਾਰਾਂ ਤੋਂ ਚੋਣ ਚੰਨ ਦੀ ਬਰਾਬਰ ਵੀਰ।
ਤੇ ਹਾਂਜੀ ਹਾਂਜੀ ਬਰਾਬਰ ਵੀਰ ਜੀ, ਗਾੜ ਨਾ ਗਾੜ ਤੁਹਾਨੂੰ ਦੱਸਾਂ 2-2.5 ਕਿਲੋ ਹਿਸਾਬ ਲਾ ਲਓ ਗਾੜ ਹੀ ਆ।
ਠੀਕ ਆ ਜੀ,
ਸਾਰੀ ਗਾੜ ਬੱਚੇ ਨੂੰ ਛੱਡਦੇ ਰਹਿ ਵੀਰ ਜੀ, ਵੇਖੋ ਨਾਲੇ ਬੱਚਾ ਵੀ ਐ ਤੁਹਾਨੂੰ ਦੱਸਣ ਦਿਆਂ ਪੂਰਾ ਬਰੀਡ ਵਾਲਾ ਆ ਵੇਖੋ।
ਠੀਕ ਆ ਜੀ। ਹਾਂ ਲਓ ਜੀ, ਬਹੁਤ ਵਧੀਆ।
ਹਾਂ, ਤੇ ਆਰਡਰ ਊਡਰ ਬਹੁਤ ਵੀਰ ਜੀ, ਇਹ ਤੁਹਾਨੂੰ ਪਤਾ ਕਿ ਪਿੱਛੋਂ ਹਿਸਾਬ ਨਾਲ ਸਾਰ ਨਾਲ ਲੱਗਣ ਦਿਆ ਕਰਮਾਂ ਵਾਲੀ ਦਾ।
ਹਾਂ
ਆ ਵੇਖੋ।
ਲੈ ਵੀ, ਲਓ ਵੀ, ਚੰਗੀ ਝੋਟੀ ਆ ਦੋਸਤੋ, ਪਸੰਦ ਆਊਗੀ, ਠੀਕ ਆ।
ਹਾਂ ਹਾਂ, ਚਵਾ ਵੀ ਵੀਰ ਜੀ ਜਿਹੜਾ ਵਾ ਨਾ ਮੰਨ ਲਓ ਇਹ ਗੱਲ ਹੈਗੀ, ਸਵਾਦ ਆਉਂਦਾ ਚੋਣ ਲੱਗਿਆ ਐ ਵਧੀਆ।
ਹੈ
ਮੈਂ ਕਿਹਾ ਮੰਨ ਲਓ ਵੀ ਸਵਾਦ ਆਊ ਚੋਣ ਲੱਗਿਆ ਜਿਹਨੂੰ ਆਪਾਂ। ਹਾਂ, ਪੋਲੀ ਪੂਰੀ ਐ।
ਪੋਲੀ ਐ ਚਵਾਈ ਚੁਈ ਦੀ। ਠੀਕ ਆ ਵੀਰੇ।
ਹਾਂਜੀ,
ਝੰਡੇ ਕੀ ਮੁੱਲ ਕਰਦਾ, ਦੇਣੀ ਕਿੰਨੇ ਦੀ ਆ?
ਮੁੱਲ ਵੀਰ ਜੀ ਭਾਵੇਂ 30 ਕਰ ਲਈਏ, ਭਾਵੇਂ ਸਵਾ ਕਰ ਲਈਏ, ਇਹ ਵੀਰ ਜੀ 1.15 ਦੀ ਝੋਟੀ ਦੇ ਦਾਂਗੇ।
ਹਾਂਜੀ, 1.15 ਦੀ।
ਹਾਂਜੀ ਹਾਂਜੀ, 1.15 ਦੀ ਹੋ ਜੂਗੀ।
ਕੋਈ ਛੋਟ ਛੱਪੇ ਹੋ ਜਾਣਗੇ ਵਿੱਚੋਂ?
ਛੋੜ ਛੱਪਾ ਹੀ ਹੋਣਾ ਵੀਰ ਜੀ ਇਹਦੇ ਚੋਂ।
ਠੀਕ ਹੈ।
ਹਾਂਜੀ ਹਾਂਜੀ, ਬਾਕੀ ਚਲੋ ਇਹ ਗੱਲ ਹੈਗੀ ਆ ਵੀ ਤੁਹਾਨੂੰ ਦੱਸਿਆ ਵੀ ਲਾਗੇ ਬੰਨੇ ਪਹੁੰਚ ਹੋ ਜੂਗੀ ਇਹਦੇ ਚੋਂ 15 ਚੋਂ।
1.15 ਚੋਂ
ਹਾਂਜੀ ਹਾਂਜੀ, 1.15 ਚੋਂ ਇਹ ਆ ਵੀ ਪਹੁੰਚ ਹੋ ਜੂਗੀ।
ਪਹੁੰਚ ਕਿੰਨੇ ਕਿਲੋਮੀਟਰ ਤੱਕ ਕਰ ਦੇਗਾ ਝੰਡੇ?
100 ਦੇ ਵਿੱਚ ਵਿੱਚ ਵੀਰ ਜੀ ਕਰ ਦਾਂਗੇ।
ਲਓ ਵੀ, 100 ਕਿਲੋਮੀਟਰ ਦੇ ਵਿੱਚ ਵਿੱਚ ਪਹੁੰਚ ਹੋ ਜੂਗੀ, ਠੀਕ ਆ ਜੀ।
ਹਾਂ ਵੇਖੋ, ਵੇਖ ਲਓ, ਬਾਕੀ ਇਹ ਗੱਲ ਹੈਗੀ ਕੱਦ ਕਾਠੇ ਵਾਲੀ ਜੇ ਝੋਟੀ।
ਹਾਂ, ਬਾਕੀ ਰੰਗ ਢੰਗ ਤੁਸੀਂ ਝੋਟੀ ਦਾ ਚੈੱਕ ਕਰੋ, ਠੀਕ ਆ ਜੀ।
ਹਾਂਜੀ ਹਾਂਜੀ ਹਾਂ
ਬਿਲਕੁਲ ਪਤਲਾ ਫੇਸ, ਲੰਬੀ ਗਰਦਨ, ਕੱਦ ਵੱਡਾ, ਥਣਾ ਵੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਕੱਲੀ।
ਹਾਂਜੀ ਹਾਂ, ਚੱਡੇ ਵੀ ਵੀਰ ਜੀ ਵੇਖੋ, ਮੰਨ ਲਓ ਕਿੰਨਾ ਕਿੰਨਾ ਚੱਡਾ ਕਰਮਾਂ ਵਾਲੀ ਪਛਾਣ ਨੂੰ ਕੱਢਦੀ ਆ।
ਹਾਂ ਲਓ ਵੀ,
ਆ ਵੇਖੋ, ਮੰਨ ਲਓ ਇਹ ਆਰਡਰ ਜਿਹੜੇ ਆ ਕਰਮਾਂ ਵਾਲੀਆਂ ਨੂੰ ਕਹੇ ਵਿਰਲੀ ਨੂੰ ਹੀ ਲੱਗੇ ਹੁੰਦੇ, ਤੁਹਾਨੂੰ ਪਤਾ ਹੀ। ਹਾਂਜੀ ਹਾਂਜੀ, ਤੇ ਬਾਕੀ ਇਹ ਥੋੜਾ ਜਿਹਾ ਨਾ ਇਹਨੇ ਆਪਣੇ ਕੋਲ ਵੀਰ ਜੀ ਪਰਸੋਂ ਸ਼ਾਮਾਂ ਦੀ ਇਹ ਥੋੜਾ ਜਿਹਾ ਇਹਨੇ ਉਪਰਾ ਪੁਣ ਜਿਹਾ ਵੀ ਕੀਤਾ।
ਬਿਲਕੁਲ ਜੀ ਬਿਲਕੁਲ। ਅੱਛਾ ਜੀ,
ਹਾਂਜੀ ਹਾਂਜੀ, ਅੱਜ ਉਸ ਤਰ੍ਹਾਂ ਕਰਮਾਂ ਵਾਲੀ ਐ ਢਿੱਡ ਭਰਿਆ ਵਾ। ਹਾਂਜੀ, ਜੇ ਮੰਨ ਲਾ ਉਹਨਾਂ ਦੇ ਘਰੋਂ ਜਿਨ੍ਹਾਂ ਦੇ ਲਈ ਆਪਾਂ ਇਹ ਕੱਟੀ ਪਾਲੀ ਉਹਨਾਂ ਨੇ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ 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 ਹਾਂਜੀ
ਨਹੀਂ ਚੰਗੀ ਹੈ ਝੋਟੀ ਝੰਡੇ ਵੀਰ। ਲਓ ਵੀ, 1,15,000 ਦੇ ਵਿੱਚ ਪਹੁੰਚ ਹੋ ਜਾਊਗੀ, ਠੀਕ ਆ ਜੀ। ਸੋ ਝੋਟੀ ਸਾਰੀ ਚੰਗੀ ਆ। ਬਾਕੀ ਇਧਰ ਮਿਲਕ ਨਾੜੀ ਤੁਹਾਨੂੰ ਵਿਖਾ ਦਿੰਦੇ ਆ, ਮੋਟੀ ਵੇਣ ਆ, ਮਿਲਕ ਨਾੜੀ ਤੇ ਚਾਰੇ ਥਣ ਆ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ।
ਹਾਂ, ਬਸ
ਜਦੋਂ ਜਦੋਂ ਸ਼ਾਮ ਦਾ ਸਮਾਂ ਹੋ ਜਾਂਦਾ ਝੰਡੇ, ਬਣੀ ਥਣੀ ਜਾਂਦੀ ਹੈ।
ਬਣੀ ਤਰੀ ਜਾਂਦੀ। ਹਾਂਜੀ ਵੀਰ ਜੀ, ਹਾਂਜੀ ਹਾਂਜੀ
ਠੀਕ ਹੈ ਵੀਰੇ। ਅੱਛਾ ਝੰਡੇ ਵੀਰ, ਇੱਕ ਸੈਕਿੰਡ ਨੰਬਰ ਤੇ ਇੱਧਰ ਆਪਣੇ ਕੋਲ ਬੂਰੀ ਆ ਗਈ ਆ, ਤੇ ਬੂਰੀ ਵੀ ਸੱਜਰ ਹੀ ਸੂਈ ਹੈ ਵੀਰੇ।
ਹਾਂਜੀ ਹਾਂਜੀ ਵੀਰ ਜੀ, ਸੱਜਰ ਸੂਈ ਵੀਰ ਜੀ, ਰਾਤ ਦੀ ਸੂਈ ਕਰਮਾਂ ਵਾਲੀ ਏ।
ਠੀਕ ਹੈ ਜੀ,
ਹਾਂਜੀ ਹਾਂਜੀ, ਕੱਟੇ ਨੂੰ ਵੀਰ ਜੀ ਇਹਨੇ ਜਨਮ ਦਿੱਤਾ।
ਠੀਕ ਹੈ।
ਹਾਂਜੀ ਹਾਂਜੀ, ਜੇਰ ਜੂਰ ਐ ਵਧੀਆ ਪ੍ਰੋਪਰ ਵੀਰ ਜੀ ਪੈ ਗਈ ਏ।
ਲਓ ਵੀ, ਬੂਰੀ ਦੇ ਵਿੱਚ ਨੀਲੀ ਦਾ ਕੋਈ ਭਰਾ ਸਮਝ ਲਿਆ, ਠੀਕ ਹੈ ਜੀ। ਅੱਖਾਂ ਬੇਸ਼ੱਕ ਬਲੈਕ ਆ, ਮਾੜਾ ਮਾੜਾ ਜਵਾਬ ਹੈਗਾ ਤੇ ਪੈਰ ਚਾਰੇ ਧੋਤੇ ਆ, ਠੀਕ ਹੈ ਜੀ।
ਹਾਂਜੀ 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 ਹਾਂਜੀ, ਮੱਥੇ 'ਚ ਵੀ ਬੱਲ ਆ ਵੀਰ ਜੀ, ਸਿੰਘ ਸੁੰਗ ਵੀ ਐ ਵੇਖੋ ਵੀਰ ਜੀ ਪੂਰਾ ਐ ਕੁੰਡਾ।
ਬਾਕੀ ਮੂੰਹ ਮੱਥੇ ਦੀ ਕਰੋ ਚੈੱਕ, ਮੱਥਾ ਬੱਲਾ ਆ, ਬੱਲਾ ਮੱਥਾ ਆ, ਫੇਸ ਕੁਆਲਿਟੀ ਹੈ ਮੈਂ ਦੀ।
ਹਾਂਜੀ ਹਾਂਜੀ
ਇਹ ਕੱਲ ਰਾਤੀ ਸੂਈ।
ਹਾਂ ਹਾਂਜੀ ਹਾਂਜੀ, ਰਾਤੀ ਸੂਈ ਵੀਰ ਜੀ ਇਹ।
ਠੀਕ ਆ, ਆ ਜਾਓ।
ਹਾਂਜੀ ਹਾਂਜੀ, ਆਹ ਆਪਾਂ ਬੱਚਾ ਵਿਖਾ ਦਿੰਨੇ ਆ। ਤੇ ਬਾਕੀ ਇਹ ਆ ਵੀ ਸੋਹਣਾ ਵੀਰ ਜੀ।
ਲਓ ਜੀ, ਇਹ ਬੱਚਾ, ਠੀਕ ਹੈ ਜੀ। ਇਹ ਕੱਟਾ ਆ ਗਿਆ ਮਗਰ।
ਹਾਂਜੀ ਹਾਂਜੀ, ਚਵਾਈ। ਹਾਂਜੀ, ਕੱਟਾ ਵੀਰ ਜੀ,
ਲਓ ਜੀ, ਨਾੜੂ ਬਿਲਕੁਲ ਗਿੱਲੇ ਨਾੜੂ।
ਗਿੱਲੇ ਨਾੜੂ ਤੇ ਵੀਰ ਜੀ। ਹਾਂਜੀ,
ਲਓ ਜੀ, ਕਰੋ ਚੈੱਕ, ਠੀਕ ਆ ਜੀ। ਬਿਲਕੁਲ ਛੋਟਾ ਜਿਹਾ ਬੱਚਾ, ਬਹੁਤ ਸੋਹਣਾ, ਮਗਰ ਕੱਟਾ ਮੇਲ ਕਾਫ ਆ।
ਹਾਂ ਹਾਂ ਹਾਂ
ਤੇ ਇਸ ਵਕਤ ਝੰਡੇ ਵੀਰ ਕੋਈ ਦੋ ਕੁ ਚਵਾਈਆਂ ਕਰਤੀਆਂ ਫਿਰ ਇਹਦੀਆਂ।
ਹਾਂਜੀ ਹਾਂਜੀ, ਬੋਲਾ ਹੋਊ ਵੀਰ ਜੀ, ਹੁਣ ਹੋਵੇ ਮੰਨ ਲਓ ਵੀ ਦੂਜਾ ਇੰਨਾ ਕੁ ਹੋਊਗਾ, 5 ਹੋਵੇ 7 ਹੋਵੇ ਵੀਰ ਜੀ, ਇੰਨਾ ਕੁ ਕੋਈ ਕਿਆਫਾ ਨਹੀਂ ਚਲੋ ਇਹ ਲੱਗਾ।
ਠੀਕ ਹੈ ਜੀ,
ਬਾਕੀ ਆ ਵੀ ਸਟਾਰਟਿੰਗ ਵਧੀਆ ਵੀਰ ਜੀ, ਚਵਾ ਪਸਮਾ ਪੂਰਾ ਵਧੀਆ ਵਾ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਹਜੇ ਇੱਕ ਦੋ ਦੋ ਕੀ ਚਵਾਈਆਂ ਹੋਈਆਂ ਨੇ, ਕੱਲ ਦੀ ਸੂਈ ਆ।
ਹਾਂਜੀ
ਤੇ ਇੱਕ ਅੰਦਾਜ਼ਾ ਹੀ ਆ ਵੀ 5 6 5 6 7 ਦੇ ਆਣ ਬਾਣ ਜਿਹੜਾ ਦੁੱਧ ਬੌਲਾ ਇਹਦੇ ਥੱਲੇ ਇਸ ਵਕਤ ਆ, ਕਿਉਂਕਿ ਕੱਲ ਦੀ ਸੂਈ ਆ।
ਹਾਂਜੀ
ਤੇ ਬਿਲਕੁਲ ਤੁਸੀਂ ਵੇਖੋ ਹਾਈਟ ਮੀਡੀਅਮ ਦੇ ਵਿੱਚ ਤੇ ਕੰਬਲੀ ਕੁੰਬਲੀ ਉੱਪਰ ਜਿਹੜੀ ਆ ਬਿਲਕੁਲ ਗੋਲਡਨ, ਹੇਅਰ ਹੋਰ ਜਿਹੜੀ ਆਪਾਂ ਕਹਿ ਲਈਏ ਵੀ ਜੱਤ ਜੁੱਤ ਪੂਰੀ ਜਿਹੜੀ ਗੋਲਡਨ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਫੇਸ ਕੁਆਲਿਟੀ ਤੋਂ ਬਾਕੀ ਥਣ ਲੇਵੇ ਦੀ ਸਾਫ ਸੁਥਰੀ ਹਾਂ,
ਠੰਡੀ ਮਿੱਠੀ ਵੀਰ ਜੀ ਬਹੁਤ ਆ ਕਰਮਾਂ ਵਾਲੀ। ਹਾਂਜੀ, ਬਾਕੀ ਇਹ ਆ ਵੀ ਸਿੰਗ ਇਹਦੀ ਵੀ ਸੋਹਣੀ ਆ, ਵੰਡ ਵਿਰਲਾ ਚਵਾ ਵੀਰ ਜੀ ਇੱਕ ਨੰਬਰ ਦਾ।
ਬਹੁਤ ਵਧੀਆ, ਠੀਕ ਆ ਜੀ।
ਹਾਂ
ਬਾਕੀ ਝੰਡੇ ਵੀਰ ਜਿਹੜੀ ਮੇਨ ਗੱਲ ਆ ਵੀ ਚਵਾਈ ਚਬੂਈ ਚੋਣ ਚਾਣ ਦੀ ਵਧੀਆ, ਪੋਲੀ ਤੇ ਮੋਟੀ ਧਾਰ।
ਵੀਰ ਜੀ, ਇੱਕ ਨੰਬਰ ਦੀ ਪੂਰੀ ਵਧੀਆ ਫੁੱਲ ਚਵਾਈ ਵਧੀਆ, ਥਣ ਭੂਰ ਛੱਟਾ ਨਹੀਂ ਕੋਈ ਵੀ ਵੀਰ ਜੀ ਹੈਗਾ।
ਠੀਕ ਹੈ ਵੀਰ,
ਹਾਂਜੀ, ਜੇ ਹੋਊ ਤਾਂ ਪਹਿਲਾਂ ਦੱਸਾਂਗੇ ਵੀਰ ਜੀ।
ਬਿਲਕੁਲ ਵੀਰ।
ਹਾਂਜੀ ਹਾਂਜੀ ਹਾਂ
ਲਓ ਵੀ ਠੀਕ ਆ ਜੀ, ਚੋਣ ਚਾਣ ਦਾ ਦੋਸਤੋ ਪਸ਼ੂ ਖਰਾ, ਠੀਕ ਆ।
ਹਾਂ
ਫਿਲਹਾਲ ਦੁੱਧ ਅੱਗੇ ਤੁਹਾਡੀ ਸੇਵਾ ਦਾ, ਬਾਕੀ ਹੁਣ ਮੌਕੇ ਤੇ ਮੇਰਾ ਭਰਾ ਕੋਈ ਵੀ ਲੈ ਜਾਊਗਾ ਤੇ ਬੌਲਾ ਤੁਸੀਂ ਚੋ ਕੇ ਆਪਦੇ ਥਾਣ ਪਾਸ ਕਰ ਲਿਓ, ਕੋਈ 2 3 4 ਕਿਲੋ ਭਰਾ ਕੇ ਵੇਖ ਲਿਓ, ਠੀਕ ਆ।
ਹਾਂ ਹਾਂ ਹਾਂਜੀ ਹਾਂਜੀ।
ਆਹ ਦੇਖੋ ਜੀ।
ਬਾਕੀ ਠੰਡੀ ਮਿੱਠੀ ਕਿਤੇ ਵੀਰ ਜੀ ਸਿਰ ਨਹੀਂ ਲੂਣ ਦੀ ਕਿਤੇ, ਕੋਈ ਭਾਵੇਂ ਬੰਦਾ ਚੋਲੇ ਜਨਾਨੀ ਚੋਲੇ, ਕੋਈ ਪਰਵਾਹ ਹੀ ਨਹੀਂ ਕਰਮਾਂ ਵਾਲੀ।
ਹਾਂ, ਇਹ ਝੰਡੇ ਵੀਰ ਕਿੰਨੇ ਦਾ ਨਗ ਦਵਾਂਗੇ ਅੱਜ ਆਪਾਂ?
ਹਾਂਜੀ, ਇਹ ਵੀਰ ਜੀ ਮੁੱਲ ਤੇ ਚਲੋ ਇਹ ਆ ਵੀ ਜਿਹੜੇ ਹਿਸਾਬ ਨਾਲ ਆਪਾਂ ਜਾਇਜ਼ ਹੀ ਆ।
ਹਾਂ,
ਇਹ ਵੀਰ ਜੀ 76,000 ਦੀ ਪਹੁੰਚ ਕਰ ਦਾਂਗੇ 100 ਕਿਲੋਮੀਟਰ।
76,000 ਦੀ।
ਹਾਂਜੀ, 76,000 ਦੀ ਹਾਂ ਨਾ ਪਹੁੰਚ।
ਲਓ ਵੀ 76,000 ਦੀ ਦੋਸਤੋ ਇਹ ਪਹੁੰਚ ਹੋ ਜੂਗੀ 100 ਕਿਲੋਮੀਟਰ ਤੱਕ, ਠੀਕ ਆ ਜੀ।
ਹਾਂਜੀ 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 ਹਾਂਜੀ
ਬਾਕੀ ਮੱਝ ਤੁਸੀਂ ਚੈੱਕ ਕਰ ਲਈ ਆ, ਵੈਸੇ ਅੰਗ ਝੋਟੀ ਮੱਝ ਹੀ ਆ, ਠੀਕ ਆ ਜੀ। ਕੋਈ ਦੂਜਾ ਸੂਆ ਮੰਨ ਲੇ, ਕੋਈ ਆਪਦੀ ਸਮਝਣਾ ਤੀਜਾ ਮੰਨ ਲੇ, ਵੈਸੇ ਹੈ ਦੂਜਾ ਕੀ ਜਾਪਦੀ ਹੈ।
ਹਾਂ ਹਾਂ, ਦੂਜਾ ਪਿਓਰ ਆ ਵੀਰ ਜੀ, ਪਿਓਰ ਦੂਜਾ ਵਾ। ਅਜੇ ਤੁਹਾਨੂੰ ਪਤਾ ਸੂਸ ਵਾਹ ਚ ਆਈ ਆ, ਵੇਖੋ ਜੇ ਪੁੱਛਾ ਪੁੱਛਾ ਇਹਨੇ ਜਦੋਂ ਮਗਰੋਂ ਤੁਹਾਨੂੰ ਪਤਾ ਚੁੱਕ ਚੱਕ ਗਈ, ਫਿਰ ਤੁਹਾਨੂੰ ਪਤਾ ਕਿ ਨਹੀਂ ਡੰਗਰ ਫੱਬਣ ਲੱਗ ਪੈਂਦਾ ਨਾਲੇ ਆ।
ਹਾਂ ਹਾਂ, ਬਿਲਕੁਲ ਜੀ ਬਿਲਕੁਲ। ਔਰ ਦਿਹਾੜੀ ਡੰਗ ਦਾ ਸੋਇਆ ਪਸ਼ੂ ਆਪਾਂ ਨੂੰ ਪਤਾ ਹੀ ਹੈ, ਸਾਰੇ ਕੋਈ ਅਣਜਾਣ ਨਹੀਂ ਵੀਰ।
ਹਾਂਜੀ ਹਾਂਜੀ ਹਾਂਜੀ
ਚਲੋ ਸੂਸਵਾ ਦੇ ਵਿੱਚ ਇੱਕ ਵਾਰੀ ਆਈ ਆ।
ਹਾਂਜੀ
ਲਓ ਵੀ ਇਹ 76,000 ਦੀ ਪਹੁੰਚ ਹੋ ਜਾਊਗੀ।
ਹਾਂ
ਮੱਝ ਚੰਗੀ ਆ, ਬੂਰੀ ਮੱਝਾਂ ਦੇ ਵੀ ਬੜੇ ਵੀਰ ਸ਼ੌਕੀਨ ਆ ਵੀ ਸ਼ੌਂਕ ਰੱਖਦੇ ਵੀ ਬੂਰੀ ਮੱਝ ਖਰੀਦਣੀ ਆ।
ਹਾਂਜੀ ਹਾਂਜੀ ਹਾਂਜੀ, ਪਾਈ ਵੀਰ ਜੀ।
ਤੇ ਪਿਛਲੀ ਵੀਡੀਓ ਦੇ ਵਿੱਚ ਵੀ ਝੰਡੇ ਪਾਈ ਸੀ, ਵੇਖੀ ਉਹ ਵੀ ਫਿਰ।
ਹਾਂਜੀ, ਉਹ ਵੇਖ ਗਈ ਵੀਰ ਜੀ।
ਚਲੋ ਵੀ ਝੰਡੇ ਇਸ ਤੋਂ ਬਾਅਦ ਅੱਗੇ ਨੈਕਸਟ ਆਪਣੇ ਕੋਲ ਇੱਕ ਆ ਵਹਿੜ ਆ ਗਈ ਵੀਰ ਵੱਡੀ।
ਹਾਂਜੀ ਹਾਂਜੀ ਹਾਂਜੀ।
ਕੀ ਵੇਰਵਾ ਭਰਾ ਦਾ?
ਇਹ ਵੀਰ ਜੀ ਦੂਜਾ ਸੂਆ ਸੂਈ ਆ, ਸੂਈ ਨੂੰ ਅੱਜ ਇਹਨੂੰ ਵੀਰ ਜੀ 20 ਕੁ ਦਿਨ ਹੋ ਗਏ ਆ।
ਹਾਂਜੀ, 20 ਕੁ ਦਿਨ, ਠੀਕ ਆ,
ਹਾਂਜੀ ਹਾਂਜੀ, 15-20 ਦਿਨ ਹੋ ਗਏ ਵੀਰ ਜੀ। ਦੁੱਧ ਇਹਦੇ ਕੋਲੇ 22 ਤੋਂ ਲੈ ਕੇ 24 ਕਿਲੋ ਵੀਰ ਜੀ ਹੋਊਗਾ।
22-24 ਕਿਲੋ।
ਹਾਂਜੀ ਹਾਂਜੀ, ਪਰ ਬਾਕੀ ਹੱਥੀਂ ਚਵਾਈ ਵਾਲੀ ਆ। ਹਾਂਜੀ, ਥਣ ਥੁਣ ਹਾਂਜੀ ਬਹੁਤ ਵਧੀਆ ਵਾ ਵੇਖੋ।
ਲਓ ਜੀ ਚੈੱਕ ਕਰੋ, 22-24 ਕਿਲੋ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ ਆ। ਦਿਨ ਕਿੰਨੇ ਦੱਸੇ ਜੇ?
ਹਾਂ, ਦੇਣੇ ਨੂੰ ਵੀਰ ਜੀ ਇੱਥੇ 20 ਅੰਕ ਦਿਨਾਂ ਦੇ ਲਾਗੇ ਬੰਨੇ ਆ।
20 ਕੁ ਦਿਨ ਹੋ ਗਏ, 20 ਕੁ ਦਿਨ ਦਾ।
ਹਾਂ, 18-20 ਦਿਨਾਂ ਦੇ ਸੂਆ ਵਾ ਵੀਰ ਜੀ ਇਹਦਾ।
ਮਗਰ ਵੱਛਾ ਹੀ ਆ ਗਿਆ ਤੇ।
ਹਾਂਜੀ
ਲਓ ਜੀ ਮਗਰ ਵੱਛਾ, ਠੀਕ ਆ ਜੀ।
ਹਾਂ
ਤੇ 22 24 22 24 24 ਲੀਟਰ ਇਸ ਵਕਤ ਦਾ ਦੁੱਧ ਦੇ ਥੱਲੇ ਹਾਜ਼ਰ ਆ।
ਹਾਂ ਹਾਂ
ਤੇ ਪੂਰਾ ਵੱਡਾ ਕੱਦ ਆ, ਕੋਈ ਵੀ ਆਪਣਾ ਭਰਾ ਸੌਦਾ ਕਰਨ ਲੱਗਾ, ਠੀਕ ਹੈ ਜੀ, ਇੱਕ ਆਈਡੀਆ ਲਾ ਲਿਓ ਵੀ ਫੁੱਲ ਵੱਡੇ ਕੱਦ ਵਿੱਚ ਆ।
ਹਾਂਜੀ ਹਾਂਜੀ
ਬਾਕੀ ਲੰਬੀ ਲੰਬੀ ਤੁਸੀਂ ਚੈੱਕ ਕਰ ਲਓ, ਠੀਕ ਆ ਜੀ, ਫੁੱਲ ਲੰਬਾਈ ਆ, ਵੇਲ ਵੂਲ ਦੀ ਸਪੈਸ਼ਲ ਆ।
ਹਾਂ ਹੂੰ।
ਹਵਾਨਾ ਚੱਡਾ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਹਾਂ।
ਝੰਡੇ ਵੈਸੇ 22 ਲੀਟਰ 24 ਲੀਟਰ ਹਵਾ ਮੌਕੇ ਤੇ ਮੌਜੂਦ, ਕੋਈ ਭਰਾ ਦੋ ਟਾਈਮ ਚੋਲੇ
ਮੌਕੇ ਤੇ ਵੀਰ ਜੀ ਜਿੱਦਾਂ ਮਰਜ਼ੀ ਕੋਈ ਮੇਰਾ ਵੀਰ ਆਪਦਾ ਕੰਡਾ ਆਪਦਾ ਲੀਟਰ ਲੈ ਕੇ ਤੇ ਦੋ ਡੰਗ ਚੋ ਕੇ ਲੈ ਜੇ।
ਤੇ ਤਸੱਲੀ ਕਰਨਾ ਆ ਜੇ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ।
ਲਓ ਵੀ ਭਰਾਵੋ, ਠੀਕ ਆ ਜੀ, ਇਹ ਨੇੜੇ।
ਹਾਂਜੀ, ਪੁਰਾਣੇ ਭੈਣ ਭਰਾ ਜੁੜੇ ਆ ਉਹਨਾਂ ਨੂੰ ਤੇ ਪਤਾ ਹੀ ਆ, ਉਹ ਤੇ ਹੁਣ ਕੱਲ ਵੈੜ ਵੇਚੀ ਆਪਾਂ, ਚਲੋ ਪਾਉਣੀ ਸੀ ਵੀਡੀਓ ਚ ਅੱਜ। ਉਹ ਚਲੋ ਵੀਰ ਜੀ ਧਾਰਾ ਮਾਰ ਕੇ ਲੈ ਗਏ, ਉਹਨੇ ਅੱਗੇ ਵੀ ਆਪਣੇ ਕੋਲ ਡੰਗਰ ਖੜੇ ਸੀ।
ਠੀਕ ਹੈ ਜੀ, ਠੀਕ ਹੈ,
ਤੇ ਜਿਹੜੇ ਤੁਹਾਨੂੰ ਪਤਾ ਨਵੇਂ ਜੁੜੇ ਉਹ ਭਾਵੇਂ ਆਪਦਾ ਵੀਰ ਭਰਾ ਦੋ ਡੰਗ ਚੋਲੇ ਜਿਹਨੇ ਕਿ ਹਾਂਜੀ ਕੋਈ ਗੱਲ ਨਹੀਂ।
ਚੋਲੇ। ਬਿਲਕੁਲ ਬਿਲਕੁਲ,
ਹਾਂਜੀ, ਤੇ ਚਵਾ ਪਸਮਾ ਵੀਰ ਜੀ ਐ ਬਿਲਕੁਲ ਨਿੱਗਰ ਹੋਊਗਾ। ਆ ਵੇਖੋ ਸਾਰੀਆਂ ਦੁੱਧ ਤੇ ਜੇ ਕੋਈ ਸੇਵਾ ਕਰੂ ਵੀਰ ਜੀ 30 ਲੀਟਰ ਤੱਕ ਵੈੜ ਨੇ ਜਾਣਾ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਚੱਲ ਗਈ। ਬਾਕੀ ਤੋਰਾ ਤਾਰਾ ਵੇਖੋ ਐ ਨਾ ਘੋੜੀ ਵਰਗਾ।
ਲਓ ਜੀ, ਠੀਕ ਆ ਜੀ। ਸੋ 911 ਹੀ ਆ, ਠੀਕ ਆ ਜੀ।
ਹਾਂ ਹਾਂਜੀ ਹਾਂਜੀ, ਆ ਵੇਖੋ।
ਵੈੜ ਕਾਦੀ ਆ ਵੀ 911 ਹੀ ਆ, ਠੀਕ ਆ ਜੀ।
ਹਾਂ ਹਾਂਜੀ ਹਾਂਜੀ ਹਾਂ।
ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਇਹ ਝੰਡੇ ਕੀ ਮੁੱਲ ਰਹੂਗਾ ਵੀਰੇ ਇਹਦਾ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਆ, ਇਹ ਵੀ ਆਪਾਂ ਵੀਰ ਜੀ 76,000 ਚ ਪਹੁੰਚ ਕਰਾਂਗੇ।
ਹਾਂਜੀ, 76 ਦੇ ਵਿੱਚ।
100 ਕਿਲੋਮੀਟਰ ਦੇ ਵਿੱਚ ਵਿੱਚ 76 ਦੀ ਪਹੁੰਚ ਹੋ ਜਾਊਗੀ।
ਠੀਕ ਆ।
ਹਾਂਜੀ ਹਾਂਜੀ, ਬਾਕੀ ਐ ਚਵਾ ਪਸਮਾ ਕਰਮਾਂ ਵਾਲੀ ਦਾ ਇਹ ਗੱਲ ਹੈਗੀ ਆ, ਮੋਗੇ ਪਿਆ ਵੇਖੋ।
ਲਓ ਵੀ ਇਹ ਵੀ 76,000 ਦੀ ਦੋਸਤੋ ਤੁਹਾਨੂੰ ਮਿਲੂਗੀ। ਸੋ ਚੋਣ ਚਵਾ ਵੀ ਚੰਗੀ ਆ, ਕੋਈ ਵੰਗਾ ਢੰਗਾ ਪਾਉਣ ਦੀ ਲੋੜ ਨਹੀਂਗੀ।
ਹਾਂ ਹਾਂ, ਕੋਈ ਲੋੜ ਹੀ ਨਹੀਂ ਆਵੇ।
ਆ ਦੇਖੋ
ਹਾਂ ਵੇਖੋ।
ਆਉਂਦਾ ਖੜਾਕ ਫਿਰ ਆਂਦੇ ਗਵਾਂਢ ਗਵਾਂਢ ਹੈ।
ਹਾਂਜੀ
ਆ ਲਓ ਜੀ, ਮੋਟੀ ਧਾਰ ਆ, ਆਹ ਚੋਣ ਚਵਾ ਦੀ ਆ, ਠੀਕ ਆ ਜੀ।
ਹਾਂਜੀ
ਬਾਕੀ ਨਾਲਾ ਨੂੜਾ ਹਵਾਨੇ ਜੱਟ ਦੇ ਉੱਪਰ ਕਾਫੀ, ਤੇ ਬਾਕੀ ਸਾਫ ਆ ਚੋਣ, 76,000 ਦੇ ਵਿੱਚ ਤੁਹਾਨੂੰ ਮਿਲ ਜੂਗੀ।
ਹਾਂਜੀ ਹਾਂ ਹਾਂਜੀ, ਵੱਡੀ ਵਹਿੜ ਆ ਵੀਰ ਜੀ, ਕੋਈ ਮੰਨ ਲਓ ਇਹ ਗੱਲ ਹੈਗੀ ਆ 30 ਕਿਲੋ ਵਾਲੀ।
ਹਾਂ ਬਸ ਜੀ ਬਸ।
ਹਾਂਜੀ ਹਾਂਜੀ,
ਲੈ ਵੀ ਤੇ ਝੰਡੇ ਵੀਰ ਇਹਦਾ ਸਮਾਂ ਕਿੰਨੇ ਮਹੀਨੇ ਦੀ ਗੱਬ
ਇਹ ਵੀਰ ਜੀ ਸਵਾ ਕੁ ਮਹੀਨੇ ਦੀ ਵੀਰ ਜੀ ਉਹਨਾਂ ਨੇ ਆਪਾਂ ਨੂੰ ਆਖਿਆ ਵੀ ਮੰਨ ਲਓ ਇਹਨੂੰ ਇਹ ਆ ਵੀ।
ਬਣੀ ਸਾਣੀ ਆ ਫਿਰ, ਗੱਬਣ ਚੈੱਕ ਪਾਸ ਚ ਨਹੀਂ ਆਈ ਅਜੇ।
ਹਾਂਜੀ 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 ਹਾਂਜੀ, ਚੈੱਕ ਪਾਸ ਨਹੀਂ ਵੀਰ ਜੀ।
ਠੀਕ ਆ ਜੀ,
ਤੇ ਇਸ ਗੱਲ ਦੀ ਆਪਾਂ ਨੂੰ ਉਹਨਾਂ ਨੇ ਫੁੱਲ ਗਰੰਟੀ ਦਿੱਤੀ ਆ ਵੀ ਇਹਨੂੰ ਮਹੀਨਾ, ਸਵਾ ਮਹੀਨਾ, ਡੇਢ ਮਹੀਨਾ ਵੀਰ ਜੀ, ਸੀਲੀਆਂ ਬੜੀਆਂ ਕਰਮਾਂ ਵਾਲੀ ਨੇ।
ਠੀਕ ਆ ਜੀ।
ਹਾਂਜੀ ਹਾਂਜੀ, ਕੋਈ ਮੇਰਾ ਵੀਰ ਭਾਵੇਂ ਕੋਈ
ਲਓ ਵੀ ਦੁੱਧ ਹੋਣੇ ਤੇ ਥੱਲੇ ਕਿੰਨਾ?
ਦੁੱਧ ਵੀਰ ਜੀ ਹੁਣ ਇਹਦੇ ਕੋਲੇ 6 ਕਿਲੋ, ਪਰ ਚਵਾਈ ਇੱਕ ਨੰਬਰ ਦੀ।
ਹਾਂ
ਤਾਂ ਵੇਖੋ ਏਦਾਂ ਹੀ ਭਾਵੇਂ ਮੰਨ ਲਓ ਬਹਿ ਜਾਓ ਕਰਮਾਂ ਵਾਲੀ ਨੂੰ, ਏਦਾਂ ਹੀ ਚੋਲੋ। ਆ ਵੇਖੋ ਕੋਈ ਐ ਠੰਡੀ ਮਿੱਠੀ।
ਲੈ ਵੀ, ਲਓ ਵੀ, ਠੀਕ ਆ ਜੀ।
ਹਾਂਜੀ ਹਾਂਜੀ ਬਸ ਹਾਂਜੀ
ਵੱਛੀ ਚੰਗੀ ਆ ਦੋਸਤੋ, ਚਾਰ ਥਾਣਾ ਲੰਬੇ ਜਿਹੜੇ, ਬਾਕੀ ਮਾੜੇ ਮੋੜ ਕੋ ਬੱਚੇ ਦੋ ਕੁ ਲੱਗੇ ਆ, ਉਹ ਤੁਹਾਨੂੰ ਦੱਸ ਦਿੰਦੇ ਆ।
ਹਾਂਜੀ ਹਾਂਜੀ
ਕਈ ਵਾਰ ਬਹੁਤੇ ਵੀ ਇਤਰਾਜ਼ ਕਰਦੇ ਵੀ ਵੀਰ ਬੱਚਾ ਕੋਈ ਫੋਟ ਛਾਂਗ ਹੁੰਦੀ ਤੇ ਤੁਸੀਂ ਦੱਸਦੇ ਘੱਟ ਜਿਹੜੇ, ਉਹ ਤੁਹਾਨੂੰ ਦੱਸ ਦਿੰਦੇ ਆ ਵੀ ਚਾਰ ਥਾਣਾ ਲੰਮੇ।
ਹਾਂ ਹਾਂਜੀ ਹਾਂਜੀ, ਹਾਂ ਕੋਈ ਵੀਰ ਜੀ ਵੰਗੇ ਦੀ ਲੋੜ ਨਹੀਂ, ਏਦਾਂ ਹੀ ਬਹਿ ਕੇ ਚੋਲੋ ਕਰਮਾਂ ਵਾਲੀ ਨੂੰ।
ਠੀਕ ਆ, ਤੇ ਸਵਾ ਕੁ ਮਹੀਨੇ ਦੀ ਅੱਗੇ ਬਣੀ ਸੌਰੀ ਆ।
ਹਾਂਜੀ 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 ਹਾਂਜੀ, ਸੌਰੀ। ਹਾਂਜੀ, ਤੇ ਬਾਕੀ ਆ ਵੀ ਸੀਲੀਆਂ ਸੂਲੀਆਂ ਵੀਰ ਜੀ ਬੜੀਆਂ ਵਾ।
ਠੀਕ ਆ ਵੀਰ। ਹੂੰ
ਤੇ ਬਾਕੀ ਚਲੋ ਇੰਨਾ ਕੋਈ ਸੇਵਾ ਕਰ ਲੂ, ਹੁਣ ਤੁਹਾਨੂੰ ਪਤਾ ਹਰੇ ਹੁਰੇ ਆਮ ਚੱਲ ਪਏ ਆ, ਜਦੋਂ ਨਾਰਮਲ ਸੇਵਾ ਚ ਤੁਹਾਨੂੰ ਪਤਾ ਵੀਰ ਜੀ ਪਹੂ ਨਿਕਲਦਾ ਫਿਰ ਇੱਕ ਨਹੀਂ ਆ ਮੰਨ ਲਓ ਇਹ ਹੈਗਾ 2-4 ਦਿਨ ਰਹਿ ਗਈ ਦੁੱਧ ਇਹਨੇ 8 ਕਿਲੋ ਕਰਮਾਂ ਵਾਲੀ ਨੇ ਕਰ ਜਾਣਾ ਹੱਸ ਕੇ।
ਹਾਂਜੀ ਹਾਂਜੀ, ਬਸ ਜੀ ਬਸ। ਹੁਣ 6 ਕਿਲੋ ਆ।
ਹਾਂਜੀ, ਹੁਣ 6 ਕਿਲੋ ਵੀਰ ਜੀ। ਹਾਂ
ਲਓ ਜੀ, 6 ਕਿਲੋ ਦੀ ਤਸੱਲੀ ਤੇ ਕੋਈ ਭਰਾ ਸੌਦਾ ਕਰ ਲਵੇ।
ਹਾਂ
ਇਸ ਵਕਤ 6 ਕਿਲੋ ਦੁੱਧ ਆ ਤੇ ਮਹੀਨੇ ਸਵਾ ਸਵਾ ਮਹੀਨੇ ਦੀ ਅੱਗੇ ਬਣੀ ਸੌਰੀ ਆ, ਠੀਕ ਆ।
ਹਾਂਜੀ,
ਤੇ ਬਹੁਤ ਵਧੀਆ ਚੰਗਾ ਥਾਣਾ, ਠੀਕ ਆ ਜੀ। ਇਹ ਝੰਡੇ ਵੀਰ ਨਗ ਕਿੰਨੇ ਦਾ ਰਹੂਗਾ ਅੱਜ?
ਇਹ ਵੀਰ ਜੀ ਇਹ 17,000 ਚ ਪਹੁੰਚ ਕਰ ਦਾਂਗੇ, ਮੁੱਲ ਭਾਵੇਂ 20-22 ਕਰ ਲਈਏ, 17,000 ਚ ਪਹੁੰਚ ਹੋ ਜੂ ਵੀਰ ਜੀ ਇਹ।
ਅੱਛਾ ਜੀ, 17,000 ਚ।
ਹਾਂਜੀ ਹਾਂਜੀ ਹਾਂ,
ਓਕੇ। ਲਓ ਵੀ ਇਹ 17,000 ਦੇ ਵਿੱਚ ਪਹੁੰਚ।
ਠੰਡੀ ਠੁੰਡੀ ਵੀਰ ਜੀ ਆ ਵੇਖੋ, ਕਿਤੇ ਕਿਤੇ ਸਿਰ ਨਹੀਂ ਕਰਮਾਂ ਵਾਲੀ, ਭਾਵੇਂ ਇਦਾਂ ਹੀ ਆ ਵੇਖੋ ਬਹਿ ਜਾਓ ਥੱਲੇ ਇਦਾਂ ਹੀ।
ਹਾਂ ਹਾਂ ਠੀਕ ਆ।
ਹਾਂਜੀ ਹਾਂ
ਲਓ ਵੀ ਇਹ 17,000 ਦੇ ਵਿੱਚ ਪਹੁੰਚ ਹੋ ਜੂਗੀ, ਠੀਕ ਆ ਜੀ। ਇਹ ਵੱਛੀ ਆ।
ਹਾਂ
ਤੇ ਅੱਗੇ ਆਪਾਂ ਤੁਹਾਨੂੰ ਇੱਕ ਮਾਲੀ ਦਿਖਾ ਦਿੰਨੇ ਆ।
ਹਾਂ।
ਕਾਫੀ ਵੀਰ ਡਿਮਾਂਡ ਕਰਦੇ ਆ ਮਾਲੀ, ਠੀਕ ਹੈ ਜੀ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਝੰਡੇ ਵੀਰ।
ਖੀਰਾ ਵੀਰ ਜੀ, ਖੀਰਾ। ਖੀਰਾ ਵੀਰ ਜੀ, ਆ ਵੇਖੋ ਅੱਖ ਬਰੀਡ ਵੇਖੋ ਐ ਪੂਰੀ ਕਾਲੀ ਹੈ।
ਠੀਕ ਆ ਬਸ। ਹਾਂ, ਬਿਲਕੁਲ ਛੋਟੀ ਸਿੰਗੀ।
ਸਿੰਗੀ, ਹਾਂਜੀ, ਸਿੰਗੀ ਸੁੰਗੀ ਬਹੁਤ ਵਧੀਆ ਕਰਮਾਂ ਵਾਲੇ।
ਹਾਂ।
ਹਾਂ, ਤੇ ਬਾਕੀ ਇਹ ਆ ਵੀ ਵੀਰ ਜੀ ਸਾਂਭਿਆ ਸੁੰਭਿਆ ਬਹੁਤ ਆ, ਮਈਆਂ 'ਚ ਭਾਵੇਂ ਕੋਈ ਜਾਂਦਾ ਹੀ ਛੱਡ ਜੇ। ਹਾਂਜੀ, ਮਈਆਂ ਨਵੇਂ ਦੁੱਧ ਕਰਦਾ ਜੇ ਕਰਮਾਂ ਵਾਲਾ।
ਵੀ ਵਾੜੇ ਬੂੜੇ ਜਾਂ ਖੁੱਲੇ ਫਾਰਮ ਦੇ ਵਿੱਚ ਛੱਡ ਦਿੱਤੀਆਂ, ਮੱਝਾਂ ਮੁੱਝਾਂ ਦੇ ਲੱਗ ਜੂਗਾ ਛੇਤੀ।
ਹਾਂਜੀ ਹਾਂਜੀ, ਖੁੱਲੇ। ਹਾਂਜੀ ਹਾਂਜੀ ਹਾਂਜੀ, ਲੱਗਦਾ ਵੀਰ ਜੀ ਹੁਣ ਤੋਂ ਹੀ ਆ।
ਆ
ਬਾਕੀ ਇਹ ਗੱਲ ਹੈਗੀ ਚਲੋ ਉਹਨਾਂ ਨੇ ਚਲੋ ਝੋਟੀਆਂ ਕੱਟੀਆਂ ਵੀ ਵੇਚੀਆਂ, ਖੁੱਲਾ ਫਿਰਦਾ ਆਇਆ ਵਾ ਕਰਮਾਂ ਵਾਲਾ।
ਠੀਕ ਆ ਵੀ।
ਬਾਕੀ ਇਹ ਗੱਲ ਹੈਗੀ ਵੀ ਉਹਨਾਂ ਨੇ ਆਪਾਂ ਨੂੰ।
ਬਾਕੀ ਟੈਸਟੀਕਲਾਂ ਦਾ ਬੜਾ ਪੱਧਰ ਪਿੱਛੋਂ।
ਹਾਂਜੀ ਹਾਂਜੀ ਤੇ
ਲਓ ਵੀ ਠੀਕ ਆ ਜੀ। ਸੋ ਟੈਸਟੀਕਲ ਦੋਸਤੋ ਲੈਂਥ ਵਿੱਚ ਵੀ ਲੰਬੇ ਆ ਤੇ ਪੱਧਰ ਬੈਕ ਸਾਈਡ ਤੋਂ ਜਿਹੜੇ ਤੁਸੀਂ ਵੇਖੋ, ਠੀਕ ਆ ਜੀ।
ਹਾਂਜੀ ਹਾਂ
ਬਾਕੀ ਪੁੱਠਾ ਪੱਠਾ ਬੜਾ ਚੰਗਾ, ਪੁੱਠੇ ਦਾ ਵੀ ਚੰਗਾ, ਬਾਕੀ ਹੈ ਸ਼ੌਕੀਨ ਆ।
ਹਾਂਜੀ ਹਾਂਜੀ ਹਾਂਜੀ, ਸ਼ੌਕੀਨ ਆ ਵੀਰ ਜੀ।
ਕਾਫੀ ਵੀ ਡਿਮਾਂਡ ਕਰਦੇ ਆ ਵੀ ਮਾਲੀ ਕੱਟਾ ਖਰੀਦੀਏ ਤੇ ਸ਼ੌਕੀਨ
ਹਾਂ, ਪੈਰ ਵੀ ਵੇਖ ਲਓ ਸਾਰੇ, ਬਰੀਡ ਸਾਰੀ ਬਸ ਤੂੰ ਜਿਹੜੀ ਮੰਨ ਲਓ ਪੂਛ ਹੀ ਵੀਰ ਜੀ ਥੋੜੀ ਜਿਹੀ ਚਿੱਟੀ ਆ।
ਚਾਚੂ ਆ ਚਿੱਟੀ ਆ ਨਾ।
ਬਾਕੀ ਵੈਸੇ ਜੇ ਬਰੀਡ ਤੋਂ ਗੱਲ ਕਰ ਲਈਏ ਵੀਰ ਜੀ, ਬਰੀਡ ਬਹੁਤ ਲੱਗੀ ਕਰਮਾਂ ਵਾਲੀ।
ਸਿੰਗੀ ਸੁੰਗੀ ਵੇਖੀ ਤਾਂ ਸਿੰਗੀ ਤਾਂ ਪੂਰੀ ਵੇਖੋ ਹੈ ਤੇ
ਹਾਂਜੀ ਹਾਂਜੀ, ਸਾਰੇ ਮੰਨ ਲਓ ਪੁੱਠਾ ਪੜਾ ਸਾਰਾ ਇਹ ਗੱਲ ਹੈਗੀ ਆ।
ਹਾਂ, ਬਹੁਤ ਵਧੀਆ ਪਿਆਰਾ ਮਾਲੀ ਹੈ ਦੋਸਤੋ।
ਦੋ ਹਾਂਜੀ ਹਾਂਜੀ
ਤੇ ਬਾਕੀ ਉਮਰ ਏਜ ਖੀਰਾ ਮਾਲੀ ਆ, ਬਾਕੀ ਆਪਦੇ ਉਮਰ 18 ਮਹੀਨੇ, ਕੋਈ 17 ਮਹੀਨੇ, ਕੋਈ 19 ਮਹੀਨੇ, ਆਪਦੀ ਸਮਝ ਨਾਲ ਤੁਸੀਂ ਮੰਨ ਸਕਦੇ ਜੇ, ਠੀਕ ਆ ਜੀ।
ਹਾਂਜੀ ਹਾਂ ਹਾਂਜੀ ਹੂੰ
ਬਹੁਤ ਵਧੀਆ। ਸੋ ਚੰਗੀ ਕੁਆਲਿਟੀ ਦੇ ਵਿੱਚ ਆ ਮੇਰਾ ਭਰਾ ਕੇ ਕਿਸੇ ਭਰਾ ਨੇ, ਠੀਕ ਹੈ ਜੀ, ਮਾਲ ਦੇ ਵਿੱਚ ਰੱਖਣਾ, ਇਹ ਵੀ ਬੜੀ ਵੱਡੀ ਦਿੱਕਤ ਆ, ਠੀਕ ਆ ਜੀ, ਕਿਉਂਕਿ ਮਾਲੀ ਆਪਾਂ ਨੂੰ ਜ਼ਰੂਰ ਉਸ ਨਸਲ ਬਰੀਡ ਦਾ ਰੱਖਣਾ ਚਾਹੀਦਾ ਮਾਲ ਦੇ ਵਿੱਚ, ਠੀਕ ਹੈ ਜੀ।
ਹਾਂ ਹਾਂਜੀ
ਤੇ ਜੇ ਮੋਹਰਾ ਬਰੀਡ ਦੇ ਪਸ਼ੂ ਤੇ ਮੋਹਰਾ ਦਾ ਮਾਲੀ ਲੈ ਜਾਵੋ, ਜੇ ਕੋਈ ਨੀਲੀ ਦੇ ਪਸ਼ੂ ਹੈ ਤੁਹਾਡੇ ਕੋਲ ਤੇ ਨੀਲੀ ਦਾ ਕੋਈ ਚੰਗੀ ਮਦਰ ਦਾ ਜਿਹੜਾ ਬੱਚਾ ਜ਼ਰੂਰ ਰੱਖੋ ਪਸ਼ੂਆਂ ਦੇ ਵਿੱਚ।
ਹਾਂਜੀ ਹਾਂਜੀ।
ਤੇ ਹਰ ਵਰਿਆ ਪਸ਼ੂ ਰਹਿੰਦੇ ਆ ਝੰਡੇ ਵੀਰ, ਫਿਰ ਤਾਂ ਕੋਈ ਦਿੱਕਤ ਵੀ ਨਹੀਂ ਰਹਿੰਦੀ ਗੀ।
ਬਾਕੀ ਬਾਕੀ ਵੀਰ ਜੀ ਇਹ ਨਾ ਹਰਿਆਣੇ ਚੋਂ ਲਿਆਂਦੀ ਉਹਨਾਂ ਨੇ ਝੋਟੀ, ਆਂਦੇ ਸੀ ਵੀ ਅਸੀਂ 16 ਕਿਲੋ ਦੁੱਧ ਚੋਇਆ ਵਾ, ਪਿੱਛੇ ਆਇਆ ਸੀ ਉਦੋਂ ਉਹਨਾਂ ਮੈਂ ਦੇ।
ਹਾਂਜੀ ਆ ਹਾਂਜੀ
ਹਾਂਜੀ, ਜਦੋਂ ਮੰਨ ਲਾ ਉਹਨਾਂ ਮੈਂ ਲਿਆਂਦੀ ਸੀ ਨਾ, ਪਿੱਛੇ ਆਇਆ।
ਹਾਂਜੀ ਹਾਂਜੀ
ਅੱਗੇ ਵੀ ਚਲੋ ਆਪਾਂ ਉਹਨਾਂ ਕੋਲ ਡੰਗਰ ਲਿਆਂਦੇ ਵਾਧੂ ਪਸ਼ੂ, ਤੇ ਬਾਕੀ ਉਹਨਾਂ ਚਲੋ ਇਹ ਆ ਵੀ ਉਹਨਾਂ ਹੈ ਵੀ ਝੋਟੀਆਂ ਝਾਟੀਆਂ ਦੋ ਦੋ ਢਾਈਆਂ ਢਾਈਆਂ ਮਹੀਨਿਆਂ ਦੀਆਂ ਜਿਹੜੀਆਂ ਗਾਂਹ ਗੱਭਣਾਂ ਹੋਈਆਂ, ਜਿਹੜੀਆਂ ਇੱਥੋਂ AI ਹੋਈਆਂ ਵਾ।
ਠੀਕ ਆ ਜੀ। ਅੱਛਾ ਅੱਛਾ ਅੱਛਾ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਥੋੜਾ ਜਿਹਾ ਹੁਣ ਤੁਹਾਨੂੰ ਪਤਾ ਵਾ ਵੀ ਉਹ ਹੁਣ ਵਾਹ ਵਾਹ ਕਰਕੇ ਥੋੜਾ ਜਿਹਾ ਤੁਹਾਨੂੰ ਪਤਾ ਥੋੜਾ ਜਿਹਾ ਉੱਤੋਂ ਫਿੱਕਾ ਲਿੱਸਾ ਵਾ, ਬਾਕੀ ਬਣ ਜੂਗਾ।
ਹਾਂ ਹਾਂ,
ਹਾਂਜੀ, ਕੱਦ ਕਾਠ ਨੇ ਤੁਹਾਨੂੰ ਪਤਾ ਕਿੱਥੇ ਕਰਨਾ, ਅਜੇ ਖੀਰਾ ਵਾ।
ਉਹ ਬਿਲਕੁਲ ਜੀ ਬਿਲਕੁਲ, ਕੱਦ ਕਾਠ ਉਮਰ ਦੇ ਹਿਸਾਬ ਨਾਲ ਬਥੇਰਾ ਉੱਚਾ ਹੋ ਜਾਣਾ ਜੀ।
ਹਾਂਜੀ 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 ਹਾਂਜੀ। ਅਜੇ ਚਲੋ
ਤੇ ਇਹ ਝੰਡੇ ਵੀਰ ਕਿੰਨੇ ਦਾ ਦੇ ਰਹੇ ਆ ਅੱਜ ਆਪਾਂ ਆਪਦੇ ਘਰੋਂ?
ਇਹ ਵੀਰ ਜੀ ਮੁੱਲ ਤੇ ਭਾਵੇਂ 40 ਕਰ ਲਈਏ ਇਹਦਾ, ਬਾਕੀ ਨਹੀਂ ਆਪਾਂ ਉਹ ਨਹੀਂ ਜਾਇਜ਼ 33,000 ਚ ਵੀਰ ਜੀ ਇਹ ਵੀ ਪਹੁੰਚ ਕਰ ਦਾਂਗੇ 100 ਕਿਲੋਮੀਟਰ।
33,000 ਚ।
ਹਾਂਜੀ, 33,000 ਚ ਪਹੁੰਚ ਕਰ ਦਾਂਗੇ।
ਲਓ ਵੀ ਚੱਕੋ, 33,000 ਦੇ ਵਿੱਚ ਦੋਸਤੋ ਪਹੁੰਚ ਝੰਡਾ ਵੀਰਾਂ ਦਾ ਵੀ ਆਪਾਂ ਕਰ ਦਿਆਂਗੇ, ਕੋਈ ਭਰਾ ਸੰਪਰਕ ਕਰ ਲਵੇ।
ਹਾਂਜੀ ਹਾਂ ਹਾਂ ਹਾਂ
ਮਾਲੀ ਚੰਗਾ, ਬਹੁਤ ਵਧੀਆ, ਕਿਸੇ ਭਰਾ ਨੇ ਰੇਹੜੀ ਲਾਉਣਾ, ਮਾਲ 'ਚ ਰੱਖਣਾ ਤੇ ਬਹੁਤ ਪਰਫੈਕਟ ਆ, ਠੀਕ ਆ ਜੀ।
ਹਾਂਜੀ ਹਾਂਜੀ। ਬਾਕੀ ਥੋੜਾ ਚਲੋ ਮੂੰਹ ਤੋਂ ਫੜਨ ਤੋਂ ਥੋੜਾ ਜਿਹਾ ਕਾਹਲਾ ਪੈਂਦਾ ਜੇ, ਨੱਥ ਨੁੱਥ ਨਹੀਂ, ਠੰਡਾ ਬੜਾ ਕਰਮਾਂ ਵਾਲਾ।
ਤੇ ਬਹੁਤ ਸੋਹਣੀ। ਅੱਛਾ ਜੀ,
ਹਾਂਜੀ ਹਾਂਜੀ, ਮੂੰਹ ਫੜਨ ਫੁੜਨ ਤੋਂ ਚਲੋ ਬਾਕੀ ਕਹੇ ਵੀ ਵੀਰ ਭਰਾ ਨੇ ਜੇ ਕਿਸੇ ਨੇ ਆਉਣਾ ਆਪਦੀ ਤਸੱਲੀ ਕਰਕੇ ਮੂੰਹ ਫੜ ਕੇ ਜਿੱਦਾਂ ਮਰਜ਼ੀ ਤਸੱਲੀ ਕਰ ਲੇ। ਜੋ ਕਿਹਾ ਹਾਂਜੀ ਖੀਰਾ ਕਿਹਾ, ਖੀਰਾ ਹੀ ਨਿਕਲੂ ਵੀਰ ਜੀ।
ਠੀਕ ਆ ਠੀਕ ਆ ਠੀਕ ਆ ਠੀਕ ਆ ਜੀ। ਆਹ ਵੇਖੋ ਜੀ,
ਹਾਂਜੀ ਹਾਂਜੀ ਹਾਂ ਕੂਲਾ ਵਾ ਬੱਚਾ, ਤੁਹਾਨੂੰ ਪਤਾ ਅਜੇ।
ਹਾਂ।
ਹਾਂ, ਉਹ ਮੈਂ ਵੇਖਿਆ ਮੈਂ ਵੀਰ ਜੀ, ਉਦੋਂ ਮੈਂ ਥੋੜਾ ਜਿਹਾ ਨਾ ਮੂੰਹ ਫੜ ਕੇ ਲਾਗੋਂ ਵੇਖਿਆ ਸੀ ਮੈਂ ਦੰਦ।
ਹਾਂ। ਠੀਕ ਆ।
ਹਾਂਜੀ, ਉਹ ਤੇ ਉਹ ਤੈਨੂੰ ਪਤਾ ਕਈ ਵਾਰੀ ਨਹੀਂ ਵੀ ਕੋਈ ਮੂੰਹ ਫੜਦਾ, ਉਹਦਾ ਕਰਕੇ ਥੋੜਾ ਜਿਹਾ ਕਾਹਲਾ ਪੈ ਜਾਂਦਾ।
ਆ ਬਿਲਕੁਲ ਬਿਲਕੁਲ। ਆ ਮੂੰਹ ਮਾ ਤਾਂ ਫੜਨਾ ਵੈਸੇ ਚੱਡੇ ਲੇਵੇ ਦੇ ਹੱਥ ਲਾਉਣਾ, ਮੂੰਹ ਫੜਨਾ ਪਸ਼ੂਆਂ 'ਚ ਜ਼ਰੂਰ ਚਾਹੀਦਾ।
ਹਾਂਜੀ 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 ਹਾਂਜੀ, ਜ਼ਰੂਰ ਚਾਹੀਦਾ ਵੀਰ ਜੀ। ਹਾਂਜੀ
ਤੇ ਚਲੋ ਚੰਗੀ ਗੱਲ ਆ, 33,000 ਦੇ ਵਿੱਚ ਦੋਸਤੋ ਪਹੁੰਚ ਹੋ ਜਾਊਗੀ।
ਹਾਂਜੀ।
ਤੁਹਾਡੇ ਵੀਰ ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਹੈ ਵੀਰ ਜੀ 9872439717।
ਹਾਂ।
ਦੂਜਾ ਨੰਬਰ ਹੈਗਾ ਜੀ 8264720068।
ਹਾਂ।
ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਤਕਰੀਬਨ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਤੇ ਗ੍ਰੈਂਡ ਕੈਰੋਂ ਦੀ ਵੀਰ ਮੇਰਾ ਕੋਈ ਲੋਕੇਸ਼ਨ ਲਾ ਲੇ ਬਸ, ਉਹ ਸੜਕ ਆਪਣੀ ਸਿੱਧੀ ਆਪਣੇ ਡੇਰਿਆਂ ਤੇ ਬਾਈਕਾਂ ਤੇ ਆ ਜਾਂਦੀ।
ਬਿਲਕੁਲ ਜੀ।
ਹਾਂਜੀ।
ਠੀਕ ਆ ਵੀਰੇ।
ਹਾਂ,
ਲਓ ਵੀ ਇਹ ਸਾਨੂੰ ਦੋਸਤੋ ਵੀਰ ਝੰਡਾ ਸਿੰਘ ਪਿੰਡ ਕੈਰੋਂ ਤੋਂ, ਠੀਕ ਆ ਜੀ। ਬਾਕੀ ਮੱਝਾਂ ਗਾਵਾਂ ਕਿਸੇ ਭਰਾ ਨੇ ਵੇਚਣੀਆਂ ਖਰੀਦਣੀਆਂ ਨੇ ਤੇ ਸੰਪਰਕ ਤੁਸੀਂ ਕਰ ਲਿਆ ਕਰੋ, ਨੰਬਰ ਸਕਰੀਨ ਦੇ ਉੱਤੇ ਚੱਲਣ ਦਾ ਆ, ਠੀਕ ਆ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।